ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Bajwa and Sandhu vlog. ਅੱਜ ਤੁਹਾਡੇ ਨਾਲ ਖਾਸ ਕਰਕੇ ਕੈਨੇਡਾ ਦੇ ਟੂਰ ਪਲਾਨ, Visitor Visa ਤੇ Visitor Visa ਦੀ ਇੱਕ ਸਟੋਰੀ, ਜਿਹੜੀ ਏਅਰਪੋਰਟ ਤੋਂ Visa ਕੈਂਸਲ ਕਰਕੇ ਵਾਪਸ ਡਿਪੋਰਟ ਕਰ ਦਿੱਤਾ ਗਿਆ ਇੱਕ ਇੰਡੀਅਨ ਨੂੰ, ਇੱਕ ਇੰਡੀਅਨ ਕਪਲ ਨੂੰ, ਉਸ ਬਾਰੇ ਡਿਸਕਸ਼ਨ ਕਰਾਂਗੇ ਕਿ ਕਿਵੇਂ ਤੁਹਾਡੀ ਇੱਕ ਛੋਟੀ ਜਿਹੀ ਗਲਤੀ ਤੁਹਾਡੇ ਲਈ ਵੱਡੀ ਸਿਰਦਰਦੀ ਬਣ ਸਕਦੀ ਹੈ। ਸੋ ਪ੍ਰੈਕਟੀਕਲ ਬੇਸ ਇੱਕ ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਹੈ ਜਾਂ ਇੱਕ ਨਿਊਜ਼ ਜਿਹੜੀ ਹੈ ਜਾਂ ਇੱਕ ਖਬਰ ਜਿਹੜੀ ਹੈ ਉਹ ਸ਼ੇਅਰ ਕਰ ਰਿਹਾ ਹੈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਆ। ਕੈਨੇਡਾ ਦੇ Visitor Visa ਨੂੰ ਲੈ ਕੇ ਆਏ ਦਿਨ ਆਪਾਂ ਇੱਕ ਤੋਂ ਇੱਕ ਸਟੋਰੀ ਦੇਖਦੇ ਹਾਂ। ਕਈ ਵਾਰੀ ਇਦਾਂ ਦੀਆਂ ਵੀ ਸਟੋਰੀਜ਼ ਹੁੰਦੀਆਂ ਨੇ ਕਿ ਬੜੀ ਮਾਮੂਲੀ ਜਿਹੀ ਰੀਜ਼ਨ ਕਰਕੇ ਜਿਹੜਾ ਹੈ ਉਹ ਕੋਈ ਡਿਪੋਰਟ ਕਰ ਦਿੱਤਾ ਗਿਆ, ਖਾਸ ਕਰਕੇ ਐਂਟਰੀ ਜਿਹੜੀ ਉਹ ਡਿਨਾਈ ਕਰ ਦਿੱਤੀ ਗਈ ਤੇ ਉਹਨੂੰ ਵਾਪਸ ਭੇਜ ਦਿੱਤਾ ਗਿਆ। ਪਹਿਲਾਂ ਆਪਾਂ ਇੱਕ ਕਿੱਸਾ ਤੁਹਾਡੇ ਨਾਲ ਸ਼ੇਅਰ ਕਰਦੇ, ਉਸ ਤੋਂ ਬਾਅਦ ਵਿਜ਼ਿਟਰ ਤੇ Tourist Visa ਦੇ ਉੱਤੇ ਜੇਕਰ ਤੁਸੀਂ ਕੈਨੇਡਾ ਜਾਣ ਬਾਰੇ ਪਲਾਨ ਕਰ ਰਹੇ ਹੋ ਤਾਂ ਉਸ ਬਾਰੇ ਡਿਸਕਸ਼ਨ ਆਪਾਂ ਕਰਾਂਗੇ ਕਿ ਤੁਹਾਨੂੰ ਕਿਹੜੀਆਂ ਚੀਜ਼ਾਂ ਦਾ ਬਹੁਤ ਜ਼ਰੂਰੀ ਧਿਆਨ ਰੱਖਣਾ ਚਾਹੀਦਾ ਹੈ। ਦਰਅਸਲ ਇੱਕ ਵੈਂਕੂਵਰ ਏਅਰਪੋਰਟ ਤੇ ਜੋੜਾ ਸੀਗਾ, ਉਹਨੂੰ ਵਾਪਸ ਇੰਡੀਆ ਭੇਜ ਦਿੱਤਾ ਗਿਆ। ਉਹਨਾਂ ਦਾ ਪਹਿਲਾ ਜਿਹੜਾ ਟੂਰ ਪਲਾਨ ਸੀਗਾ ਉਹ ਟੋਰਾਂਟੋ ਦਾ ਸੀਗਾ, ਯਾਨੀ ਓਨਟਾਰੀਓ ਦਾ ਸੀਗਾ, ਤੇ ਉਹਨਾਂ ਦੇ ਟੂਰ ਪਲਾਨ ਦੇ ਵਿੱਚ ਨਾਇਗਰਾ ਫਾਲ ਤੇ ਟੋਰਾਂਟੋ ਦੇ ਆਲੇ ਦੁਆਲੇ ਦੀਆਂ ਲੋਕੇਸ਼ਨਸ ਜਿਹੜੀਆਂ ਨੇ ਉਹ ਸੀਗੀਆਂ ਕਿ ਉਹਨਾਂ ਨੇ ਉੱਥੇ ਘੁੰਮਣਾ ਹੈਗਾ ਹੈ ਜਦੋਂ ਉਹਨਾਂ ਨੇ ਫਾਈਲਿੰਗ ਕੀਤੀ ਸੀਗੀ। ਸੀਐਨ ਟਾਵਰ ਤੋਂ ਲੈ ਕੇ ਨਾਇਗਰਾ ਫਾਲ ਤੇ ਆਲੇ ਦੁਆਲੇ ਦੀਆਂ ਉਹ ਲੋਕੇਸ਼ਨ ਐਡ ਕੀਤੀਆਂ ਹੋਈਆਂ ਸੀਗੀਆਂ, ਜਿਹਨੂੰ ਪਸੰਦੀਦੀਆਂ ਜਗ੍ਹਾ ਜਿਹੜੀਆਂ ਨੇ ਉਹ ਦੱਸਿਆ ਗਿਆ ਸੀਗਾ ਜਦੋਂ ਉਹਨਾਂ ਨੇ ਪਹਿਲਾਂ ਕਵਰ ਲੈਟਰ ਲਿਖਿਆ ਸੀ ਤੇ ਜਦੋਂ ਉਹਨਾਂ ਨੇ ਪਹਿਲਾ ਟੂਰ ਪਲਾਨ ਬਣਾਇਆ ਸੀਗਾ। ਜਿਹੜੇ ਉਹਨਾਂ ਦੇ ਪਹਿਲਾਂ ਹੋਟਲ ਬੁਕਿੰਗਸ ਵਗੈਰਾ ਸੀਗੀਆਂ ਉਹ ਸਾਰੀਆਂ ਵੀ ਟੋਰਾਂਟੋ ਦੀਆਂ ਸੀਗੀਆਂ। ਉਸ ਤੋਂ ਬਾਅਦ ਸ਼ਾਇਦ ਉਹਨਾਂ ਦਾ ਜਿੰਨੇ ਜਿੰਨਾ ਕੁ ਉਹਨਾਂ ਨੇ ਮੈਨੂੰ ਦੱਸਿਆ ਕਿ ਉਹਨਾਂ ਦਾ ਕੋਈ ਡਿਸਪਿਊਟ ਪੈ ਗਿਆ ਏਜੰਟ ਦੇ ਨਾਲ। ਡਿਸਪਿਊਟ ਪੈਣ ਤੋਂ ਬਾਅਦ ਉਹਨਾਂ ਨੂੰ ਇਹ ਨਹੀਂ ਸੀਗਾ ਪਤਾ ਕਿ ਉਹਨਾਂ ਦਾ ਟੂਰ ਪਲਾਨ ਕੀ ਹੈ। ਹਾਲਾਂਕਿ ਥੋੜਾ ਜਿਹਾ ਜਦੋਂ ਆਪਾਂ ਨੂੰ ਨਹੀਂ ਪਤਾ ਹੁੰਦਾ ਤਾਂ ਆਪਣੇ ਕੋਲ ਕੁਝ ਫਾਰਮਸ ਹੁੰਦੇ ਆ, ਕੁਝ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਜਿੱਥੋਂ ਆਪਾਂ ਆਈਡੀਆ ਲਗਾ ਸਕਦੇ ਹਾਂ। ਉਹਨਾਂ ਕੋਲ I I M five two five seven form ਸੀਗਾ, ਜਿਹਦੇ ਵਿੱਚ ਬਕਾਇਦਾ ਤੌਰ ਤੇ ਹੋਟਲ ਮੈਂਸ਼ਨ ਹੁੰਦਾ ਹੈ ਕਿ ਭਈ ਤੁਹਾਡੀ ਐਕੋਮੋਡੇਸ਼ਨ ਜਿਹੜੀ ਉਹ ਕਿਹੜੀ ਹੈ।
ਉਹਦੇ ਵਿੱਚ ਦੋ ਹੋਟਲਸ ਦਾ ਨਾਮ ਸੀਗਾ ਤੇ ਉਹਨਾਂ ਨੇ ਉਸ ਹੋਟਲ ਦਾ ਨਾਮ ਜਿਹੜਾ ਹੈ ਉਹ ਵੀ ਨਜ਼ਰਅੰਦਾਜ਼ ਕੀਤਾ। ਜੇਕਰ ਉੱਥੋਂ ਦੇਖ ਲੈਂਦੇ ਤਾਂ ਵੀ ਪਤਾ ਲੱਗ ਜਾਂਦਾ ਕਿ ਭਈ ਉਹਨਾਂ ਟੋਰਾਂਟੋ ਜਾਂ ਉਹਦੀਆਂ ਆਲੇ ਦੁਆਲੇ ਦੀਆਂ ਲੋਕੇਸ਼ਨਸ ਦੇਖਣੀਆਂ ਨੇ, ਤਾਂ ਫਿਰ ਉਸ ਹਿਸਾਬ ਦੇ ਨਾਲ ਉਹ ਦੁਬਾਰਾ ਟੂਰ ਪਲਾਨ ਬਣਾ ਕੇ ਟੋਰਾਂਟੋ ਦਾ ਭਾਵੇਂ ਕੋਈ ਹੋਰ ਹੋਟਲ, ਜੇ ਉਹ ਹੋਟਲ ਹੋ ਜਾਂਦਾ ਠੀਕ ਹੈ, ਨਹੀਂ ਤਾਂ ਕੋਈ ਹੋਰ ਹੋਟਲ ਕਰਕੇ ਵੀ ਉਹ ਪਲਾਨ ਕਰ ਸਕਦੇ ਸੀਗੇ, ਪਰ ਉਹਨਾਂ ਨੂੰ ਟੋਰਾਂਟੋ ਏਅਰਪੋਰਟ ਹੀ ਉਤਰਨਾ ਚਾਹੀਦਾ ਸੀਗਾ। ਉਹਨਾਂ ਨੇ ਕੀ ਕੀਤਾ, ਉਹਨਾਂ ਦਾ ਕੋਈ ਵੈਂਕੂਵਰ ਰਿਸ਼ਤੇਦਾਰ ਸੀਗਾ ਤੇ ਉਹਨਾਂ ਨੇ ਇੱਥੋਂ ਸਿੱਧੀ ਫਲਾਈਟ ਜਿਹੜੀ ਹੈ ਉਹ ਵੈਂਕੂਵਰ ਦੀ ਲੈ ਲਈ। ਹੁਣ ਵੈਂਕੂਵਰ ਦੇ ਵਿੱਚ ਉਹਨਾਂ ਦੀ ਜਦੋਂ Immigration ਹੁੰਦੀ ਹੈ ਤਾਂ ਉਸ ਸਮੇਂ ਉਹਨਾਂ ਤੋਂ ਟੂਰ ਪਲਾਨ ਮੰਗਿਆ ਜਾਂਦਾ ਹੈ। ਉਹਨਾਂ ਨੇ ਕੋਈ ਵੀ ਟੂਰ ਪਲਾਨ ਸ਼ੋ ਨਹੀਂ ਕੀਤਾ, ਉਹਨਾਂ ਨੇ ਜਸਟ ਇਹ ਕਿਹਾ ਕਿ ਭਈ ਅਸੀਂ ਵੈਂਕੂਵਰ ਘੁੰਮਣ ਵਾਸਤੇ ਆਏ ਹਾਂ। ਉਹਨਾਂ ਨੇ ਸ਼ਾਇਦ ਚੈਟ ਜੀਪੀਟੀ ਜਾਂ ਕਿਸੇ ਹੋਰ ਜਗ੍ਹਾ ਤੋਂ ਥੋੜਾ ਜਿਹਾ ਟੂਰ ਪਲਾਨ ਕਾਪੀ ਕੀਤਾ ਸੀ, ਤਕਰੀਬਨ ਪੰਜ ਜਾਂ ਛੇ ਲੋਕੇਸ਼ਨ ਸੀਗੀਆਂ ਜੋ ਉਹਨਾਂ ਨੇ ਸ਼ੇਅਰ ਕੀਤੀਆਂ ਉਹਨਾਂ ਦੇ ਨਾਲ। ਫਿਰ ਉੱਥੇ ਜਦੋਂ ਉਹਨਾਂ ਤੋਂ ਕੁਐਸਚਨਿੰਗ ਹੁੰਦੀ ਹੈ ਤਾਂ ਇੱਕ ਸੁਭਾਵਿਕ ਜਿਹਾ ਕੁਐਸਚਨ ਪੁੱਛਿਆ ਇਹ ਜਾਂਦਾ ਹੈ ਕਿ ਬਈ ਪਹਿਲਾਂ ਤੁਸੀਂ ਟੋਰਾਂਟੋ ਜਾਣਾ ਸੀਗਾ, ਫਿਰ ਅਚਾਨਕ ਤੁਹਾਡਾ ਟੂਰ ਪਲਾਨ ਇੱਥੋਂ ਦਾ ਕਿਵੇਂ ਬਣ ਗਿਆ? ਤੇ ਇਸ ਕੁਐਸਚਨ ਤੋਂ ਪਹਿਲਾਂ ਉਹਨਾਂ ਨੇ ਕੁਐਸਚਨ ਪੁੱਛਿਆ ਸੀ ਕਿ ਵੈਂਕੂਵਰ ਦੇ ਵਿੱਚ ਤੁਹਾਡਾ ਜਾਂ ਫਿਰ ਕੈਨੇਡਾ ਦੇ ਵਿੱਚ ਤੁਹਾਡਾ ਕੋਈ ਨੋਨ ਹੈਗਾ, ਤੇ ਉਹਨਾਂ ਨੇ ਕਿਹਾ ਨਹੀਂ ਹੈਗਾ। ਜਦੋਂ ਉਹਨਾਂ ਨੇ ਕਿਹਾ ਕਿ ਭਈ ਤੁਹਾਡਾ ਟੋਰਾਂਟੋ ਤੋਂ ਇੱਧਰ ਟੂਰ ਪਲਾਨ ਕਿਵੇਂ ਬਣ ਗਿਆ, ਤਾਂ ਉਹਨਾਂ ਨੇ ਜਿਹੜੀ ਉਹਨਾਂ ਦੀ ਵਾਈਫ ਗਈ ਸੀ, ਉਹਨਾਂ ਨੇ ਕਿਹਾ ਕਿ ਉਹਨਾਂ ਦੇ ਸਿਸਟਰ ਦਾ ਬੇਟਾ ਉੱਥੇ ਰਹਿ ਰਿਹਾ ਹੈ, ਯਾਨੀ ਕਿ ਉਹਨਾਂ ਦੀ ਸਕੀ ਭੈਣ ਦਾ ਮੁੰਡਾ ਉੱਥੇ ਰਹਿ ਰਿਹਾ ਹੈ ਤੇ ਉਹ ਮਾਸੀ ਆਪਣੇ ਭਾਣਜੇ ਨੂੰ ਮਿਲਣ ਵਾਸਤੇ ਇੱਥੇ ਉਤਰੀ ਹੈ ਤੇ ਇਸ ਤੋਂ ਬਾਅਦ ਉਹਨਾਂ ਨੇ ਟੋਰਾਂਟੋ ਮੂਵ ਹੋ ਜਾਣਾ। ਤੇ ਫਿਰ ਉਹ ਕਹਿੰਦੇ ਟੂਰ ਪਲਾਨ, ਫਿਰ ਉਹਨਾਂ ਨੂੰ ਉਹਨਾਂ ਦੀਆਂ ਗੱਲਾਂ 'ਚ ਉਲਝਾ ਲਿਆ ਗਿਆ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਆਖਿਰਕਾਰ ਡਿਪੋਰਟ ਕਰ ਦਿੱਤਾ ਗਿਆ ਕਿ ਭਈ ਨਹੀਂ, ਤੁਹਾਡਾ ਇੰਟੈਂਸ਼ਨ ਇੱਥੇ ਠੀਕ ਨਹੀਂ ਹੈਗਾ, ਤੇ ਉਹਨਾਂ ਦਾ Visa ਜਿਹੜਾ ਉਹ ਵੀ ਇਨਵੈਲਿਡ ਸ਼ੋ ਹੋ ਰਿਹਾ ਹੈ ਜੀ ਸੀ ਕੀ ਦੇ ਉੱਤੇ। ਸੋ ਬਹੁਤ ਮਾੜਾ ਹੋਇਆ। ਮੈਂ ਤੁਹਾਨੂੰ ਸਕਰੀਨਸ਼ਾਟ ਕੋਈ ਸ਼ੇਅਰ ਕਰਨੇ ਸੀਗੇ, ਬਟ ਉਹਨਾਂ ਨੇ ਬੜਾ ਸਟ੍ਰਿਕਟਲੀ ਕਿਹਾ ਕਿ ਭਈ ਤੁਸੀਂ ਸਾਡੀ ਸਟੋਰੀ ਚਲੋ ਉੱਦਾਂ ਦੱਸਣੀ ਹੈ, ਵੀਡੀਓਜ਼ ਦੱਸ ਦਿਓ, ਪਰ ਸਾਡੀ ਪਰਸਨਲ information ਜਿਹੜੀ ਆ ਉਹ ਰਿਵੀਲ ਨਾ ਕਰੋ। ਇਸ ਕਰਕੇ ਮੈਂ ਕੋਈ ਬਹੁਤਾ ਕੁਝ ਜਿਹੜਾ ਐਵੀਡੈਂਸ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਪਾ ਰਿਹਾ, ਪਰ ਜਿਹੜੀ ਸਟੋਰੀ ਹੈ ਇਹ ਤੋਂ ਆਪਾਂ ਨੂੰ ਬਹੁਤ ਕੁਝ ਸਿੱਖਣਾ ਚਾਹੀਦਾ। ਪਹਿਲਾ ਹੈ ਕਿ ਭਈ ਜਿੱਥੋਂ ਦਾ ਅਸੀਂ ਟੂਰ ਪਲਾਨ ਲਿਆ ਹੈ ਅਸੀਂ ਉੱਥੇ ਪਲਾਨ ਕਰੀਏ। ਜੇਕਰ ਸਾਡਾ Visa ਸਮੇਂ ਸਿਰ ਨਹੀਂ ਆਉਂਦਾ ਜਾਂ ਫਿਰ ਜਿਸ ਟੂਰ ਪਲਾਨ ਤੇ ਅਸੀਂ ਜਾਣਾ ਸੀਗਾ ਉਸ ਟੂਰ ਪਲਾਨ ਤੇ ਅਸੀਂ ਨਹੀਂ ਵੀ ਪਲਾਨ ਕਰ ਪਾ ਰਹੇ, ਪਰ ਫਿਰ ਵੀ ਜਦੋਂ ਵੀ ਅਸੀਂ ਕੈਨੇਡਾ ਜਾਣਾ ਹੈ ਤਾਂ ਸਾਡੀ ਫਾਈਲ ਦੇ ਵਿੱਚ ਪਹਿਲਾਂ ਕਿਹੜੀਆਂ ਲੋਕੇਸ਼ਨਸ ਦੱਸੀਆਂ ਗਈਆਂ ਸੀ, ਉਹਨਾਂ ਲੋਕੇਸ਼ਨਸ ਨੂੰ ਆਪਾਂ ਨੂੰ ਆਇਡੈਂਟੀਫਾਈ ਕਰਨਾ ਚਾਹੀਦਾ ਹੈ, ਉਸ ਮੁਤਾਬਿਕ ਨਵਾਂ ਟੂਰ ਪਲਾਨ ਬਣਾਉਣਾ ਚਾਹੀਦਾ ਹੈ। ਕਿਹੜੇ ਸੁਭਾਵਿਕ ਕੁਐਸਚਨ ਹੋ ਸਕਦੇ ਨੇ, ਉਹਨਾਂ ਦੀ ਪ੍ਰੋਪਰ ਪ੍ਰਿਪਰੇਸ਼ਨ ਹੋਣੀ ਚਾਹੀਦੀ ਹੈ। ਜਿਵੇਂ ਕਿ ਹੋਟਲ ਜਿਹੜਾ ਉਹ ਤੁਹਾਡਾ ਪੂਰਾ ਕੰਪਲੀਟਲੀ ਪੇਡ ਹੋਣਾ ਚਾਹੀਦਾ ਹੈ। ਇੱਕ ਹੋਟਲ ਹੈ, ਦੋ ਹੋਟਲ ਹੈ, ਜਿੰਨੇ ਵੀ ਹੋਟਲ ਹੈ, ਬਕਾਇਦਾ ਤੌਰ ਤੇ ਸਾਰੇ ਪੇਡ ਹੋਣੇ ਚਾਹੀਦੇ ਹੈ। ਤੇ ਮੋਰ ਓਵਰ ਜਿਹੜਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ, ਉਹ ਇੱਥੇ ਇੱਕ ਚੀਜ਼ ਨੋਟਿਸ ਕਰਨ ਵਾਲੀ ਹੈ ਜਿਹੜੀ ਕਈ ਵਾਰੀ ਆਪਾਂ ਅਵੋਇਡ ਕਰ ਜਾਂਦੇ ਹਾਂ। ਆਪਾਂ ਆਪਣੇ ਡਾਕੂਮੈਂਟ ਕ੍ਰਾਸ ਚੈੱਕ ਨਹੀਂ ਕਰਦੇ। ਕਈ ਵਾਰੀ ਅਸੀਂ ਆਨੇ ਕਿ ਏਜੰਟ ਨੇ ਸਾਨੂੰ ਦੱਸਤਾ, ਬਸ ਹੋ ਗਿਆ, ਕੋਈ ਗੱਲ ਨਹੀਂ ਹੈਗੀ। ਆਪਣੇ ਡਾਕੂਮੈਂਟ ਆਪਣੇ ਅੱਖੀਂ ਦੇਖੋ ਕਿ ਤੁਹਾਡੇ ਪੰਜ ਦੋ ਪੰਜ ਸੱਤ ਫਾਰਮ ਦੇ ਵਿੱਚ ਤੁਹਾਡੇ ਐਕੋਮੋਡੇਸ਼ਨ ਦੀ ਕੀ ਡਿਟੇਲ ਦਿੱਤੀ ਹੋਈ ਹੈ, ਤੁਹਾਡੀ ਜੌਬ ਦੀ ਕੀ ਡਿਟੇਲ ਦਿੱਤੀ ਹੋਈ ਹੈ ਤੇ ਉਸ ਜੌਬ ਪ੍ਰੋਫਾਈਲ ਦੇ ਨਾਲ ਤੁਸੀਂ ਕਿੱਦਾਂ ਆਪਣੇ ਆਪ ਨੂੰ ਰਿਲੇਟ ਕਰਨਾ ਹੈ ਤੇ Visa ਆਫੀਸਰ ਨੂੰ ਸਵਾਲਾਂ ਦੇ ਜਵਾਬ ਦੇਣੇ ਹੈ। ਉਸ ਟੂਰ ਪਲਾਨ ਦੇ ਨਾਲ ਤੁਸੀਂ ਕਿੱਦਾਂ ਐਕਸਪਲੇਨ ਕਰਨਾ ਹੈਗਾ ਕਿ ਤੁਸੀਂ ਕਿਹੜੀਆਂ ਲੋਕੇਸ਼ਨਸ ਘੁੰਮੋਗੇ ਤੇ ਕਿੱਥੇ ਕਿੱਥੇ ਜਾਓਗੇ ਤੇ ਕਿੱਥੇ ਸਟੇ ਕਰੋਗੇ ਤੇ ਕਿੰਨੇ ਦਿਨ ਦਾ ਟੂਰ ਪਲਾਨ ਹੈ ਤੇ ਕਦੋਂ ਵਾਪਸ ਆਓਗੇ। ਹਾਲਾਂਕਿ ਜਿਹੜਾ ਉਹ ਜੋੜਾ ਵਾਪਸ ਹੋਇਆ, ਉਹਨਾਂ ਦੇ ਕੋਲ ਵੀ return ticket same P N R ਦੇ ਉੱਤੇ ਹੈਗੀ ਸੀਗੀ, ਪਰ ਉਹਨਾਂ ਦਾ Immigration ਹੀ ਨਹੀਂ ਕਲੀਅਰ ਹੋ ਪਾਇਆ, ਇਸ ਕਰਕੇ ਉਹਨਾਂ ਨੂੰ ਪ੍ਰੋਬਲਮ ਆਈ। ਉਹਨਾਂ ਨੇ ਜੋ ਮੈਨੂੰ ਕਿਹਾ, ਉਹਦੇ ਵਿੱਚ ਉਹਨਾਂ ਨੇ ਇਹ ਵੀ ਗੱਲ ਕੀਤੀ ਕਿ ਭਈ ਉਹਨਾਂ ਨੇ ਏਜੰਟ ਨੂੰ ਵਾਰ-ਵਾਰ ਪੁੱਛਿਆ, ਪਰ ਏਜੰਟ ਨੇ ਕੁਝ ਕਲੀਅਰ ਨਹੀਂ ਦੱਸਿਆ। ਇਸੇ ਕਰਕੇ ਉਹਨਾਂ ਦਾ ਆਪਸ ਦੇ ਵਿੱਚ ਡਿਸਪਿਊਟ ਕੁਝ ਪੈਸਿਆਂ ਨੂੰ ਲੈ ਕੇ ਤੇ ਕੁਝ ਇਹਨਾਂ ਚੀਜ਼ਾਂ ਨੂੰ ਲੈ ਕੇ ਪਿਆ ਸੀਗਾ। ਤੁਹਾਡਾ ਜੇਕਰ ਏਜੰਟ ਨਾਲ ਡਿਸਪਿਊਟ ਪੈ ਜਾਂਦਾ, ਤੁਹਾਨੂੰ ਕੋਈ ਸਿੰਗਲ ਡਾਕੂਮੈਂਟ ਵੀ ਨਹੀਂ ਦਿੰਦਾ, ਤਾਂ ਵੀ ਤੁਸੀਂ ਐਮਬੈਸੀ ਤੋਂ ਪਹਿਲਾਂ ਆਪਣੇ ਸਾਰੇ ਡਾਕੂਮੈਂਟ ਕਢਵਾ ਲਿਆ ਕਰੋ, ਦੇਖ ਲਿਆ ਕਰੋ ਕਿ ਤੁਹਾਡੀ ਫਾਈਲ 'ਚ ਕੀ ਲੱਗਾ ਹੈ, ਕੀ ਨਹੀਂ ਲੱਗਾ, ਉਸ ਤੋਂ ਬਾਅਦ ਹੀ ਪਲਾਨ ਕਰਿਆ ਕਰੋ, ਕਿਉਂਕਿ ਇਸ ਤਰੀਕੇ ਨਾਲ ਜਦੋਂ ਨੁਕਸਾਨ ਹੁੰਦਾ ਹੈ, ਨਾ ਸਿਰਫ ਤੁਹਾਨੂੰ ਫਾਈਨੈਂਸ਼ੀਅਲ ਵੱਡੇ ਲੈਵਲ ਤੇ ਨੁਕਸਾਨ ਹੁੰਦਾ ਹੈ, ਜਿਹੜਾ ਤੁਸੀਂ consultant ਨੂੰ ਦਿੱਤਾ ਪੈਸਾ ਉਹ ਤਾਂ ਹੋਇਆ ਹੀ ਹੋਇਆ, ਜਿਹੜਾ ਤੁਹਾਡਾ ਆਉਣ ਜਾਣ ਦੀ ਟਿਕਟ ਹੈ ਉਹਦਾ ਨੁਕਸਾਨ ਹੋ ਗਿਆ, ਜਿਹੜੀ ਤੁਸੀਂ ਸ਼ਾਪਿੰਗ ਕੀਤੀ ਉਦੋਂ ਬਾਅਦ ਸਮਾਜਿਕ ਨੁਕਸਾਨ, ਸੋਸ਼ਲ ਤੌਰ ਤੇ ਵੀ ਬੰਦਾ ਜਿਹੜਾ ਉਹ ਟੁੱਟ ਜਾਂਦਾ ਹੈਗਾ। ਸੋ ਇਹਨਾਂ ਚੀਜ਼ਾਂ ਨੂੰ ਜਿਹੜਾ ਉਹ ਤੁਸੀਂ ਬੜੇ ਕੇਅਰਫੁਲੀ ਜਿਹੜਾ ਵਾ ਉਹ ਡੀਲ ਕਰਿਆ ਕਰੋ। ਉਮੀਦ ਕਰਦਾ ਹਾਂ ਕਿ ਵਲੌਗ ਪਸੰਦ ਆਇਆ ਹੋਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ not SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।